ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਨੂੰ ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ ਜੀ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜ ਸਕਦੇ ਹੋ। ਐਡ ਕਿਸੇ ਵੀ ਧਰਮ ਦੀ, ਕਿਸੇ ਵੀ ਜਾਤ ਦੀ, ਗਰੀਬ ਦੀ, ਅਮੀਰ ਦੀ ਹੋਵੇ, ਅਸੀਂ ਕਿਸੇ ਦੀ ਬਿਲਕੁਲ ਨਹੀਂ ਛੱਡਦੇ। ਅਕੋਰਡਿੰਗ ਟੂ ਸੀਕੁਐਂਸ ਅਸੀਂ ਉਹਨੂੰ ਅਪਲੋਡ ਕਰ ਦਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈ USA ਤੋਂ। ਜੱਟ ਸਿੱਖ ਲੜਕਾ, ਸੰਧੂ ਗੋਤ, USA citizen, date of birth 1/4/97, height 5 foot 8 inch, master degree software engineer ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Need girl from USA, Canada, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਮਨਦੀਪ ਕੁਮਾਰ ਅਰੋੜਾ ਲੜਕਾ, ਸਚਦੇਵਾ, ਮੋਗਾ area, 8/5/96 date of birth, 5 foot 10 inch ਕੱਦ ਆ, 10+2 ITI and diploma mechanical engineering the qualification ਆ। ਇਹ ਸਰਕਾਰੀ ਜੌਬ ਕਰਦੇ ਨੇ ਜੀ ਆਰਮੀ ਦੇ ਵਿੱਚ। ਇੱਕ ਭਰਾ ਇਹਨਾਂ ਦੇ, ਸਾਰਾ ਪਰਿਵਾਰ ਵੈਸ਼ਨੂੰ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਜਨਰਲ ਅਤੇ BC category ਵਾਲੇ ਸੰਪਰਕ ਕਰ ਸਕਦੇ ਹਨ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਲੁਧਿਆਣਾ, PR Canada, 1991 date of birth, 5 foot 9 inch ਕੱਦ, BA LLB India ਤੋਂ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। Project management PG certificate and HRM PG diploma Canada ਤੋਂ। ਇਹ ਇੰਸ਼ੋਰੈਂਸ ਓਨਟਾਰੀਓ ਕੈਨੇਡਾ ਜੌਬ ਕਰਦੇ ਹਨ ਜੀ। ਸ਼ਾਰਟ ਟਾਈਮ ਡਿਵੋਰਸੀ ਹੈ ਲੜਕੀ। ਇਹ ਕਹਿੰਦੇ ਵੀ ਲੜਕੀ ਮੈਰਿਜ ਤੋਂ ਕੁਝ ਸਮਾਂ ਬਾਅਦ ਹੀ ਵਿਦੇਸ਼ ਚਲੀ ਗਈ ਸੀ, ਪਰੰਤੂ ਲੜਕੇ ਦੀ ਫਾਈਲ ਨਾ ਕਵਰ ਹੋਣ ਕਰਕੇ ਵਿਦੇਸ਼ ਨਹੀਂ ਜਾ ਸਕਿਆ। ਇਸ ਲਈ ਆਪਸੀ ਪਤੀ ਪਤਨੀ ਵਾਲਾ ਕੋਈ ਰਿਸ਼ਤਾ ਨਹੀਂ ਬਣ ਸਕਿਆ। ਨੀਡ ਇਹਨਾਂ ਦੀ ਕੀ ਆ? ਵਧੀਆ ਪੜ੍ਹਿਆ ਲਿਖਿਆ ਲੜਕਾ ਜਿਸ ਦਾ ਕੱਦ 5 ਫੁੱਟ 10 ਇੰਚ ਤੋਂ ਜ਼ਿਆਦਾ ਹੋਵੇ, ਕੈਨੇਡਾ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਕੁਆਰਾ ਹੋਵੇ, ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ, ਨੂੰ ਪਹਿਲ ਦਿੱਤੀ ਜਾਵੇਗੀ। ਪਰੰਤੂ ਜੇਕਰ ਲੜਕਾ ਵੈਲ ਕੁਆਲੀਫਾਈਡ ਅਤੇ ਸੋਹਣਾ ਸੁਨੱਖਾ, ਵਧੀਆ ਪਰਿਵਾਰ ਤੋਂ ਇੰਡੀਆ ਤੋਂ ਵੀ ਹੋਵੇ, ਉਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਇਹਨਾਂ ਦਾ ਭਰਾ ਉਹ ਇੱਕ ਕੈਨੇਡਾ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਇਹ ਦੋਵੇਂ ਨਾ ਭੈਣ ਭਰਾ ਨੇ। ਜੱਟ ਸਿੱਖ ਲੜਕਾ, ਸੁੱਧ ਵੈਸ਼ਨੋ, ਲੁਧਿਆਣਾ ਸਿਟੀ, ਵਰਕ ਪਰਮਿਟ ਤੇ ਕੈਨੇਡਾ। 1993 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ। ਬੀਏ ਕੀਤੀ ਹੋਈ ਹੈ ਇਹਨਾਂ ਨੇ ਇੰਡੀਆ ਤੋਂ, ਪ੍ਰੋਜੈਕਟ ਮੈਨੇਜਮੈਂਟ HRM Canada ਤੋਂ। ਵੈਲਡਿੰਗ ਸਕਿੱਲ ਵਰਕਰ ਨੇ ਜੀ ਇਹ, ਕੈਨੇਡਾ ਤੋਂ ਕੁਆਲੀਫਾਈਡ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਮਾਤਾ ਜੀ ਇਹਨਾਂ ਦੇ ਐਸਟ੍ਰੋਲੋਜਰ ਨੇ, ਪਰੰਤੂ ਹੁਣ ਕੰਮ ਨਹੀਂ ਕਰਦੇ। ਭੈਣ ਇਹਨਾਂ ਦੇ ਪੀਆਰ ਕੈਨੇਡਾ। ਪ੍ਰਾਪਰਟੀ ਸ਼ਹਿਰੀ ਦੁਕਾਨਾਂ ਅਤੇ ਪਲਾਟ ਹਨ ਅਤੇ ਪਿੰਡ ਵੀ ਪਲਾਟ ਹਨ। ਰੈਂਟਲ ਇਨਕਮ ਵੀ ਆਉਂਦੀ ਆ। ਇਹਨਾਂ ਦੀ ਇੱਛਾ ਕੀ ਹੈ ਜੀ? Need girl educated and beautiful, study BSc nursing ਜਾਂ ਹੋਰ ਮੈਡੀਕਲ ਫੀਲਡ ਦੀ ਸਟੱਡੀ ਹੋਵੇ ਅਤੇ ਕੱਦ ਫੁੱਟ 5 ਫੁੱਟ 5 ਦੇ ਕਰੀਬ ਹੋਵੇ ਅਤੇ ਲੜਕੀ ਕੈਨੇਡਾ ਜਾਣਾ ਚਾਹੁੰਦੀ ਹੋਵੇ। ਇਹਨਾਂ ਨਾਲ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਦੀਪ ਸਿੰਘ ਸਰਸਵਤ ਬ੍ਰਾਹਮਣ ਲੜਕਾ, ਗੋਤ ਪਰਾਸ਼ਰ, ਪਟਿਆਲਾ ਏਰੀਆ। 4/191 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ ਬੇਟੇ ਦਾ। ਬੀਟੈਕ ਸਿਵਲ ਇੰਜੀਨੀਅਰਿੰਗ ਦੀ ਕੁਆਲੀਫਿਕੇਸ਼ਨ ਆ। Estate manager in YPS school at Patiala, regular post, salary 35,000 per month। ਪਿਤਾ ਜੀ ਬਿਲਡਿੰਗ ਕੰਟਰੈਕਟਰ। ਇੱਕ ਭਰਾ ਮੈਰਿਡ ਸੈਟਲਡ USA, ਦੂਸਰਾ ਭਰਾ ਮੈਰਿਡ ਅਤੇ well settled, job Thapar Engineering College ਪਟਿਆਲੇ। ਆਪਣਾ ਮਕਾਨ ਆ ਜੀ ਪਟਿਆਲੇ ਵਿਖੇ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਤਿੰਦਰ ਕੁਮਾਰ ਖੱਤਰੀ ਲੜਕਾ, ਵੈਸ਼ਨੂ, ਨਵਾਂ ਨਸ਼ਾ ਰਹਿਤ ਲੜਕਾ, ਮੋਗਾ area. 2/10/87, 87 date of birth, MBA ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ ਤੇ ਭੈਣ ਮੈਰਿਡ ਨੇ। ਪਿਤਾ ਜੀ ਆਰਮੀ ਤੋਂ ਰਿਟਾਇਰ ਨੇ। ਗਰੋਸਰੀ ਦੀ ਦੁਕਾਨ ਆ ਜੀ ਇਹਨਾਂ ਦੀ ਆਪਣੀ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਗਵਰਨਮੈਂਟ ਜੌਬ ਕਰਦੀ ਆ। ਖੁਸ਼ਪ੍ਰੀਤ ਕੌਰ ਸਿੱਧੂ, ਜੱਟ ਸਿੱਖ ਲੜਕੀ, ਖਰੜ ਮੋਹਾਲੀ, 34 ਸਾਲ ਉਮਰ, 5 ਫੁੱਟ 3 ਇੰਚ ਕੱਦ, ਐਮ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਲੜਕੀ ਮਾਈਨਰ ਹੈਂਡੀਕੈਪ ਆ। Government service as pharmacy officer। ਇੱਕ ਭੈਣ ਅਤੇ ਇੱਕ ਭਰਾ ਕੈਨੇਡਾ ਵਿੱਚ ਨੇ। ਪਿਤਾ ਜੀ ਰਿਟਾਇਰ ਹੋਏ ਨੇ ਸਵਰਾਜ ਟਰੈਕਟਰ ਕੰਪਨੀ ਤੋਂ। Need boy doing government job, private job, equal study from Mohali, Chandigarh, Ropar, Fatehgarh Sahib।
ਪੜ੍ਹਿਆ ਲਿਖਿਆ ਲੜਕਾ ਜੋ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ, ਗਵਰਨਮੈਂਟ ਜੌਬ ਕਰਦਾ ਹੋਵੇ, ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਵਧੀਆ ਕਾਰੋਬਾਰੀ ਹੋਵੇ। ਮੋਹਾਲੀ, ਚੰਡੀਗੜ੍ਹ, ਰੋਪੜ, ਫਤਿਹਗੜ੍ਹ ਸਾਹਿਬ ਨੂੰ ਪਹਿਲ ਦਿੱਤੀ ਜਾਵੇਗੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਇਹ ਦੋਵੇਂ ਭੈਣਾਂ ਨੇ। ਸਿਮਰਤ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਖਰੜ, ਮੋਹਾਲੀ, on work permit Canada. 2/9/94 date of birth, 5 foot 3 inch ਕੱਦ, Bachelor in Commerce from India, post graduate financial service job ਕਰਦੇ ਨੇ ਜੀ। Working in RBC Bank as credit card advisor, Brampton, Canada. ਭੈਣ ਸਰਕਾਰੀ ਜੌਬ ਕਰਦੇ ਨੇ ਅਤੇ ਭਰਾ ਇਹਨਾਂ ਦਾ ਕੈਨੇਡਾ। ਪਿਤਾ ਜੀ ਸਵਰਾਜ ਟਰੈਕਟਰ ਤੋਂ ਰਿਟਾਇਰ ਹੋਏ ਨੇ, ਹੁਣ ਉਹ ਫਾਰਮੇਸੀ ਸਟੋਰ ਚਲਾਉਂਦੇ ਨੇ। Need Jatt Sikh boy PR Canada. ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, 1997 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ, ਬੀਐਸਸੀ ਨਰਸਿੰਗ ਕੁਆਲੀਫਿਕੇਸ਼ਨ ਹੈ ਬੇਟੀ ਦੀ। 1.5 ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਆ ਹਸਪੀਟਲ ਦੇ ਵਿੱਚ। Need PR boy from USA, Australia, Canada from Jatt Sikh family, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵੜਿੰਗ ਗੋਤ, ਪੱਗ ਬੰਨ੍ਹਦਾ ਇਹ ਕਾਕਾ, ਮੁਕਤਸਰ ਸਾਹਿਬ ਏਰੀਆ ਤੋਂ ਆ। 1998 ਡੇਟ ਆਫ ਬਰਥ ਆ, 6 ਫੁੱਟ ਕੱਦ ਆ, ਬੀਏ ਕੀਤੀ ਹੋਈ ਆ, 3 year lab course, computer course ਕੀਤਾ ਹੋਇਆ ਜੀ ਇਹਨਾਂ ਦੇ। ਪ੍ਰਾਈਵੇਟ ਜੌਬ ਕਰਦੇ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ, 3.5 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? ਲੜਕੀ ਦੇ ਵਧੀਆ ਬੈਂਡ ਅਤੇ ਆਏ ਹੋਣ, ਨੈਨੀ ਕੋਰਸ ਹੋਵੇ, ਇਕੱਠਿਆਂ ਦੀ ਫਾਈਲ ਕਹਿੰਦੇ ਲਾਉਣੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਇਹ ਜੀ। ਇਹ ਲੜਕਾ ਕਰਦਾ ਗਵਰਨਮੈਂਟ ਜੌਬ। ਗੁਰਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਆਹਲੂਵਾਲੀਆ, ਬਠਿੰਡਾ area, 16/2/96 date of birth, 5 foot 7 inch ਕੱਦ ਆ। ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਅਸਿਸਟੈਂਟ ਬੈਂਕ ਮੈਨੇਜਰ ਇਹਨਾਂ ਦੀ ਜੌਬ ਆ ਜੀ ਬੈਂਕ ਦੇ ਵਿੱਚ। 15 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਪਲਾਟ ਨੇ ਅਤੇ ਦੋ ਹਾਊਸ ਨੇ ਬਠਿੰਡੇ ਵਿੱਚ। ਭੈਣ ਕੈਨੇਡਾ ਪੀਆਰ ਆ। ਪਿਤਾ ਜੀ ਰਿਟਾਇਰ ਫਰੋਮ ਆਰਮੀ ਐਜ਼ ਸੂਬੇਦਾਰ। ਪਿਤਾ ਜੀ ਨਾ ਸੂਬੇਦਾਰ ਦੇ ਤੌਰ ਤੇ ਆਰਮੀ ਤੋਂ ਰਿਟਾਇਰ ਨੇ। ਇਹਨਾਂ ਦੀ ਇੱਛਾ ਕੀ ਹੈ? Need well qualified and beautiful girl doing government job. ਪੜ੍ਹੀ ਲਿਖੀ ਤੇ ਸੁੰਦਰ ਲੜਕੀ ਸਰਕਾਰੀ ਜੌਬ ਕਰਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ।
ਇਹ ਹੈਗਾ ਜੀ ਕੈਨੇਡਾ ਤੋਂ। ਡਾਕਟਰ ਕੌਰ, ਜੱਟ ਸਿੱਖ ਗਰਲ, ਗਰੇਵਾਲ ਗੋਤ, ਮਲੇਰਕੋਟਲਾ area, Canada PR। 14/5/94 date of birth, 5 foot 3 inch ਕੱਦ ਹੈ ਬੇਟੀ ਦਾ। BDS from India ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਦੂਸਰੀ qualification dental hygiene from Canada. ਇਹਨਾਂ ਦੀ ਇੱਛਾ ਕੀ ਹੈ, ਕਿਹੋ ਜਿਹਾ ਲੜਕਾ ਚਾਹੁੰਦੇ ਨੇ ਇਹ? Need Jatt Sikh Vaishno boy, height 5 foot 10 inch, education BDS doctor, dental hygiene, veterinary doctor, personal businessman, handsome, America, Canada, Australia PR boy, has property 10 to 20 ਕਿੱਲੇ। ਜੱਟ ਸਿੱਖ ਲੜਕਾ ਵੈਸ਼ਨੂੰ ਹੋਵੇ, 5 ਫੁੱਟ 10 ਇੰਚ ਕੱਦ ਹੋਵੇ, BDS doctor ਹੋਵੇ, ਡੈਂਟਲ ਹਾਈਜਨ ਹੋਵੇ ਜਾਂ ਵੈਟਰਨਰੀ ਡਾਕਟਰ ਹੋਵੇ ਜਾਂ ਫਿਰ ਪਰਸਨਲ ਬਿਜ਼ਨਸਮੈਨ ਹੋਵੇ, ਵਧੀਆ ਸੋਹਣਾ ਸੁਨੱਖਾ ਹੋਵੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ PR ਲੜਕਾ ਹੋਵੇ। ਉਹਨਾਂ ਕੋਲੇ ਪ੍ਰਾਪਰਟੀ ਇੰਡੀਆ ਦੇ ਵਿੱਚ 10 ਤੋਂ 20 ਕਿੱਲੇ ਹੋਣ। ਮਲੇਰਕੋਟਲੇ ਦੇ ਆਲੇ ਦੁਆਲੇ 100 ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਵਜੋਤ ਸਿੰਘ ਨਾਗਰਾ, ਜੱਟ ਸਿੱਖ ਵੈਸ਼ਨੋ, ਗੁਰਦਾਸਪੁਰ area, qualification plus 2 ITI diploma, BA and airline, Air India Express, income 3 lakhs, family income 8 lakhs year। ਦੋ ਭਰਾ ਦੁਬਈ, ਦੋ ਭਰਾ ਨੇ, ਇੱਕ ਦੁਬਈ ਆ, ਦੂਸਰਾ ਪੁਰਤਗਾਲ ਆ। ਭੈਣ ਨਰਸਿੰਗ ਦੀ ਜੌਬ ਕਰ ਰਹੀ ਆ। 2 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। Need girl from Jatt Sikh family, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਤਰਨਤਾਰਨ ਸਾਹਿਬ, 1997 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ ਬੇਟੀ ਦਾ, BSc nursing ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਇਹਨਾਂ ਦੀ ਇੱਛਾ ਕੀ ਆ? Need boy from Canada, Australia, USA PR, ਲੰਬਾ ਅਤੇ ਸੋਹਣਾ ਸੁਨੱਖਾ ਜਵਾਨ ਹੋਵੇ, ਪ੍ਰਾਪਰਟੀ 6-7 ਏਕੜ ਨੂੰ ਇੰਡੀਆ ਦੇ ਵਿੱਚ ਆਉਂਦੀ ਹੋਵੇ। ਤਰਨਤਾਰਨ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਉਹ ਲੜਕਾ ਸੰਪਰਕ ਕਰੇ ਜੋ ਪੰਜਾਬ ਆਇਆ ਹੋਵੇ ਜਾਂ ਜਲਦੀ ਆਉਣਾ ਹੋਵੇ, ਕਿਉਂਕਿ ਇਹਨਾਂ ਨੇ ਮੈਰਿਜ ਛੇਤੀ ਕਰਨੀ ਆ। WhatsApp number only, screen ਤੇ ਨੰਬਰ ਦਿੱਤਾ ਹੈ ਜੀ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਹੈਗਾ ਦੁਬਈ ਤੋਂ।
ਜੱਟ ਸਿੱਖ ਲੜਕਾ, ਬਰਾੜ ਗੋਤ, ਫਿਰੋਜ਼ਪੁਰ area, 21/8/93 date of birth, 6 ਫੁੱਟ ਕੱਦ ਆ ਬੇਟੇ ਦਾ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੁਬਈ ਟਰੱਕ ਚਲਾਉਂਦੇ ਨੇ ਇਹ। ਹੈਵੀ ਲਾਇਸੈਂਸ ਇਹਨਾਂ ਦਾ ਬਣਿਆ ਹੋਇਆ। 5 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ USA ਤੋਂ। ਜੱਟ ਸਿੱਖ girl, USA, Ludhiana area, date of birth 1992, height 5 foot 8 inch, dental BDS graduate from India, currently living in USA. Need educated and beautiful boy, USA citizen from California only, from decent Jatt Sikh family, prefer to related medical field. ਪੜ੍ਹਿਆ ਲਿਖਿਆ ਲੜਕਾ USA ਤੋਂ ਹੋਵੇ, USA citizen ਹੋਵੇ, ਸਿਰਫ ਕੈਲੀਫੋਰਨੀਆ ਤੋਂ ਹੋਵੇ, ਡੀਸੈਂਟ ਜੱਟ ਸਿੱਖ ਫੈਮਿਲੀ ਤੋਂ ਹੋਵੇ ਅਤੇ ਮੈਡੀਕਲ ਫੀਲਡ ਨਾਲ ਸੰਬੰਧਿਤ ਉਹ ਕੁਆਲੀਫਿਕੇਸ਼ਨ ਰੱਖਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਤਰਨਦੀਪ ਸਿੰਘ ਰਾਮਗੜੀਆ ਸਿੱਖ ਲੜਕਾ, ਹੁਸ਼ਿਆਰਪੁਰ area, 1996 date of birth, 6 ਫੁੱਟ ਕੱਦ ਆ ਬੇਟੇ ਦਾ। Mechanical engineering and hotel management degree ਹੈ ਇਹਨਾਂ ਕੋਲੇ। ਇਹ ਕਾਕਾ ਸਵਿਟਜ਼ਰਲੈਂਡ ਦੇ ਵਿੱਚ ਏਅਰਲਾਈਨ ਦੇ ਵਿੱਚ ਜੌਬ ਕਰਦਾ। ਸਵਿਟਜ਼ਰਲੈਂਡ ਏਅਰਲਾਈਨ ਵਿੱਚ ਜੌਬ ਕਰਦੇ ਨੇ ਇਹ। Need educated and beautiful girl, has height 5 foot 4 inch or above, IELTS 7 band ਜਾਂ ਘਰੇਲੂ ਲੜਕੀ ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਿਥੀਪਾਲ ਸਿੰਘ ਰਾਮਗੜੀਆ ਸਿੱਖ ਲੜਕਾ, 1992 ਡੇਟ ਆਫ ਬਰਥ, 6 ਫੁੱਟ ਕੱਦ ਆ। ਗ੍ਰੈਜੂਏਸ਼ਨ ਫਸਟ ਈਅਰ ਓਨਲੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਸੁਪਰਵਾਈਜ਼ਰ ਨੇ UAE company ਦੇ ਵਿੱਚ। ਭਰਾ ਮੈਰਿਡ ਆ, ਭੈਣ ਅਨਮੈਰਿਡ ਆ। Need girl from Ramgarhia Sikh family. Screen ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਹਰਮਨਪ੍ਰੀਤ ਸਿੰਘ ਸੰਧੂ ਜੱਟ ਸਿੱਖ ਲੜਕਾ, ਬਠਿੰਡਾ ਸ਼ਹਿਰ, PR Canada, 11/12/98 date of birth, 5 foot 10 inch ਕੱਦ ਆ।
Degree holder in civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ। ਐਜ਼ ਸਿਵਲ ਇੰਜੀਨੀਅਰ ਕੈਲਗਰੀ, ਕੈਨੇਡਾ ਇਹ ਜੌਬ ਕਰਦੇ ਨੇ। ਪਿਤਾ ਜੀ ਸਰਕਾਰੀ ਜੌਬ ਕਰਦੇ ਨੇ। ਪ੍ਰਾਪਰਟੀ 15 ਏਕੜ ਆ। ਮਾਤਾ ਪਿਤਾ ਦਾ ਇਕੱਲਾ ਬੇਟਾ ਜੀ ਇਹ। ਇਹਨਾਂ ਦੀ ਇੱਛਾ ਕੀ ਆ? Need educated and beautiful girl, prefer to Malwa area. Degree holder medical, BSc nursing, Canada or India, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਖੱਤਰੀ ਰਾਮਗੜ੍ਹੀਆ ਲੜਕਾ, ਮੰਗਲੀਕ, ਲੁਧਿਆਣਾ area, 22/10/85 date of birth. Mechanical ਦਾ ਇਹ ਕੰਮ ਕਰਦੇ ਨੇ। ਪਿਤਾ ਜੀ ਦੀ ਮੌਤ ਹੋ ਚੁੱਕੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਖਰਾਜ ਸਿੰਘ ਜੱਟ ਸਿੱਖ ਲੜਕਾ, ਜੀਰਾ, ਫਿਰੋਜ਼ਪੁਰ area, 21/8/93 date of birth, 5 foot 11 inch ਕੱਦ ਆ। ਦੁਬਈ ਵਿੱਚ ਟਰੱਕ ਚਲਾਉਂਦੇ ਨੇ ਜੀ ਇਹ। ਜ਼ਮੀਨ ਇਹਨਾਂ ਕੋਲੇ 5 ਏਕੜ ਆ। ਘਰੇਲੂ ਲੜਕੀ ਜਿਹੜੀ 10+2 ਹੋਵੇ, ਸੋਹਣੀ ਹੋਵੇ, ਉਹਨਾਂ ਦੀ ਇਹਨਾਂ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਭੰਗੂ ਗੋਤ, ਮੋਗਾ, ਕੈਨੇਡਾ ਪੀਆਰ ਆ ਲੜਕਾ ਇਹ। 1997 ਡੇਟ ਆਫ ਬਰਥ ਆ, 6 ਫੁੱਟ 1 ਇੰਚ ਕੱਦ ਆ। ਬੀਐਸਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। NCLEX RN applied New York, USA। RN ਦਾ ਟੈਸਟ ਦੇਣ ਵਾਸਤੇ ਇਹਨਾਂ ਦਾ ਅਪਲਾਈ ਕੀਤਾ ਹੈ USA New York ਵਿਖੇ। ਇੱਕ ਭੈਣ ਵਿਆਹੀ ਹੋਈ ਆ, ਇੱਕ ਭੈਣ ਸਿਟੀਜ਼ਨ ਆ Canada. Need RN RPN girl, has height 5 foot 7 inch and 7 medical girl, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਦਹੀਆ ਗੋਤ, ਫਰੀਦਕੋਟ area, 4/2/92 date of birth, 5 foot 11 inch ਕੱਦ, ਗ੍ਰੈਜੂਏਸ਼ਨ ਨੇ ਇਹਨਾਂ ਦੀ ਕੀਤੀ ਹੋਈ ਹੈ ਜੀ। ਕਾਰਪੈਂਟਰ ਦਾ ਕੰਮ ਕਰਦੇ ਨੇ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਪ੍ਰਾਪਰਟੀ ਇਹਨਾਂ ਕੋਲੇ 1 ਕਿੱਲਾ। ਪੜ੍ਹੀ ਲਿਖੀ ਲੜਕੀ ਪਰਿਵਾਰ ਵਿੱਚ ਮਿਲਣਸਾਰ ਹੋਵੇ, ਇਹਨਾਂ ਦੀ ਜ਼ਰੂਰਤ ਆ। ਫਰੀਦਕੋਟ, ਮੋਗਾ, ਕੋਟਕਪੂਰਾ, ਮੁਕਤਸਰ ਸਾਹਿਬ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਸਿੱਖ ਲੜਕਾ, ਮੱਕੜ ਗੋਤ, ਮੋਰਿੰਡਾ, ਰੋਪੜ area, 1997 date of birth ਆ, 6 ਫੁੱਟ ਕੱਦ ਆ। ਬੀਏ ਇਹਨਾਂ ਦੀ ਕੀਤੀ ਹੋਈ ਆ।
ਇਹ ਬਜਾਜ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ। ਭਰਾ ਮੈਰਿਡ ਆ ਯੂਕੇ ਵਿੱਚ। ਇਹਨਾਂ ਦੀ ਇੱਛਾ ਕੀ ਹੈ ਜੀ? Need educated and beautiful girl, has height 5 foot 6 inch or above, from Ropar, Fatehgarh Sahib, Mohali, Chandigarh, Ludhiana. ਇਹ ਏਰੀਏ ਤੋਂ ਜਿਹੜੇ ਵੀਰ ਚਾਹਵਾਨ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਗਵਰਨਮੈਂਟ ਜੌਬ ਕਰਦੀ ਆ। ਰਾਮਦਾਸੀਆ ਸਿੱਖ ਲੜਕੀ, ਪਟਿਆਲਾ। ਇਹਨਾਂ ਦੀ ਗ੍ਰੈਜੂਏਟ ਕੀਤੀ ਹੋਈ ਹੈ, ਇੱਕ ਸਟੈਨੋ ਦਾ ਕੋਰਸ ਕੀਤਾ ਹੋਇਆ। 5 ਫੁੱਟ 3 ਇੰਚ ਕੱਦ ਆ ਬੇਟੀ ਦਾ। ਗਵਰਨਮੈਂਟ ਇੰਪਲਾਈ ਨੇ ਇਹ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ, 2016 ਦੇ ਭਰਤੀ ਨੇ। Need boy well educated and beautiful, doing government job from Patiala. ਲੜਕਾ ਪੜ੍ਹਿਆ ਲਿਖਿਆ ਸੁੰਦਰ ਹੋਵੇ, ਸਰਕਾਰੀ ਜੌਬ ਕਰਦਾ ਹੋਵੇ ਔਰ ਪਟਿਆਲੇ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰਿਓ ਜੀ। ਮਨਜਿੰਦਰ ਸਿੰਘ ਕਾਲੜਾ ਅਰੋੜਾ ਲੜਕਾ, ਅਬੋਹਰ ਤੋਂ, 1983 ਡੇਟ ਆਫ ਬਰਥ ਹੈ ਜੀ। ਇਹਨਾਂ ਦੇ ਘਰ ਵਾਲੀ ਦੀ ਮੌਤ ਹੋ ਚੁੱਕੀ ਆ। ਇੱਕ ਬੇਟੀ 12 ਸਾਲ ਦੀ ਆ ਅਤੇ ਇੱਕ ਬੇਟਾ 9 ਸਾਲ ਦਾ। ਇਹਨਾਂ ਦਾ ਆਪਣਾ ਐਲੂਮੀਨੀਅਮ ਗੇਟ ਫੈਬਰੀਕੇਟ ਅਤੇ ਐਲੂਮੀਨੀਅਮ ਦੀ ਦੁਕਾਨ ਆ। ਇਹਨਾਂ ਦੀ ਇੱਛਾ ਕੀ ਹੈ ਜੀ? ਤਲਾਕਸ਼ੁਦਾ ਵਿਧਵਾ ਲੜਕੀ ਦੀ ਜ਼ਰੂਰਤ ਆ। ਬਿਨਾਂ ਬੱਚੇ ਤੋਂ ਹੋਵੇ ਜਾਂ ਇੱਕ ਛੋਟੀ ਬੱਚੀ ਵੀ ਹੋ ਸਕਦੀ ਹੈ ਉਹਨਾਂ ਕੋਲ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਥਿੰਦ ਗੋਤ, ਕਪੂਰਥਲਾ area, height 5 foot 11 inch, qualification 10+2, ITI and computer course। ਕੰਮ ਕੀ ਕਰਦੇ ਨੇ? ਖੇਤੀਬਾੜੀ ਤੇ ਕਾਰਪੈਂਟਰ ਦਾ ਕੰਮ ਕਰਦੇ ਨੇ। ਜ਼ਮੀਨ 2 ਕਿੱਲੇ ਇਹਨਾਂ ਕੋਲੇ ਜੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, 39 ਇਅਰਸ ਓਲਡ, 39 ਸਾਲ ਉਮਰ ਆ, 5 ਫੁੱਟ 7 ਇੰਚ ਕੱਦ ਆ। 20,000 ਇਹਨਾਂ ਦੀ ਇਨਕਮ ਆ ਜੀ। ਦੋ ਭੈਣਾਂ ਨੇ, ਇੱਕ ਮੈਰਿਡ ਆ। ਘਰੇਲੂ ਬੱਚੇ ਵਾਲੀ ਲੜਕੀ ਦੀ ਜ਼ਰੂਰਤ ਆ। ਬੱਚੇ ਦੀ ਉਮਰ 2 ਕੁ ਸਾਲ ਕਹਿੰਦੇ ਹੋਣੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਦੀਪ ਸਿੰਘ ਪਰਜਾਪਤ ਸਿੱਖ ਲੜਕਾ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ ਤੋਂ, 1988 ਡੇਟ ਆਫ ਬਰਥ ਆ, 5 ਫੁੱਟ 6 ਇੰਚ ਕੱਦ ਆ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਲੜਕਾ ਜੀ ਤਲਾਕਸ਼ੁਦਾ, ਕਾਰਪੈਂਟਰ ਦਾ ਆਪਣਾ ਕੰਮ ਆ, ਫਤਿਹਗੜ੍ਹ ਸਾਹਿਬ ਵਿਖੇ ਕੰਮ ਕਰਦੇ ਨੇ। 20-22 ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਪਿਤਾ ਜੀ ਇਹਨਾਂ ਦੇ ਹਾਲੈਂਡ ਟਰੈਕਟਰ ਏਜੰਸੀ ਦੇ ਵਿੱਚ ਕੰਮ ਕਰਦੇ ਨੇ। ਭੈਣ ਮੈਰਿਡ ਆ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ। ਵਰਿੰਦਰ ਅਰੋੜਾ ਖੱਤਰੀ ਲੜਕਾ, ਬਠਿੰਡਾ ਏਰੀਆ, ਬਰੈਂਪਟਨ ਸਿਟੀ, ਕੈਨੇਡਾ।
2/1/96 date of birth, 5 foot 11 inch ਕੱਦ ਆ, BBA India ਤੋਂ, GMB Canada ਤੋਂ। Express Entry invitation received, score 513, PR under process। PR ਲਈ ਇਹਨਾਂ ਨੇ ਅਪਲਾਈ ਕੀਤਾ ਹੋਇਆ ਜੀ। Express Entry invitation received, score 513, ਇਹਨਾਂ ਨੇ ਕੋਈ ਟੈਸਟ ਵਗੈਰਾ ਪਾਸ ਕੀਤਾ ਹੋਇਆ ਜੀ। USA ਦਾ ਮਲਟੀ ਵੀਜ਼ਾ ਇਹਨਾਂ ਦਾ ਲੱਗਿਆ ਹੋਇਆ। ਭੈਣ ਇਹਨਾਂ ਦੇ ਕੈਨੇਡਾ PR ਨੇ, ਅਨਮੈਰਿਡ ਨੇ। ਭਰਾ ਕੈਨੇਡਾ TR ਆ। 3 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? Need slim, beautiful, educated girl, has height 5 foot 4 inch, first preference girl in Canada and any general caste। Screen ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ USA ਤੋਂ, ਜੱਟ ਸਿੱਖ ਲੜਕਾ, non drinker, Jalandhar area, USA citizen, 1987 date of birth, 5 foot 11 inch ਕੱਦ ਆ ਬੇਟੇ ਦਾ। MBBS India ਤੋਂ ਕੀਤੀ ਹੋਈ ਹੈ ਜੀ ਇਹਨਾਂ ਦੇ ਔਰ USA ਤੇ ਸਟੱਡੀ ਕਰ ਰਹੇ ਨੇ। Doing physician assistant degree in USA, will complete in August 2025। 2025 ਦੇ ਵਿੱਚ ਇਹਨਾਂ ਦੀ ਅਗਸਤ ਦੇ ਵਿੱਚ ਇਹ ਸਟੱਡੀ ਕੰਪਲੀਟ ਹੋਣੀ ਆ। ਦੋ ਭੈਣਾਂ ਮੈਰਿਡ ਨੇ USA ਵਿੱਚ, ਮਾਤਾ ਪਿਤਾ ਜੀ ਵੀ ਇਹਨਾਂ ਦੇ USA ਦੇ ਵਿੱਚ ਨੇ। ਇਹ ਲੜਕਾ ਡਾਈਵੋਰਸੀ ਹੈ, ਪਰੰਤੂ ਬੱਚਾ ਕੋਈ ਨਹੀਂ ਇਹਨਾਂ ਕੋਲੇ। ਇਹਨਾਂ ਦੀ ਇੱਛਾ ਕੀ ਆ? Wanted well educated girl, 30 plus age, from India, USA, Canada, unmarried or divorcee, without any child। ਲੜਕੀ ਬਿਨਾਂ ਬੱਚੇ ਤੋਂ ਹੋਵੇ, ਜਿਹਦੀ ਉਮਰ 30 ਸਾਲ ਤੋਂ ਉੱਪਰ ਹੋਵੇ, ਇੰਡੀਆ ਤੋਂ ਹੋਵੇ, US ਤੋਂ ਹੋਵੇ, ਕੈਨੇਡਾ ਤੋਂ ਹੋਵੇ, ਅਨਮੈਰਿਡ ਹੋਵੇ ਜਾਂ ਡਾਈਵੋਰਸੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸਿੱਧੂ ਗੋਤ, ਬਠਿੰਡਾ area, 20/12/99 date of birth, 5 foot 5 inch ਕੱਦ ਆ ਬੇਟੀ ਦਾ। ਕੁਆਲੀਫਿਕੇਸ਼ਨ ਦੀ BTech computer science from NIT Jalandhar। Work experience ਇਹਨਾਂ ਦਾ IT company ਦੇ ਵਿੱਚ 5 ਸਾਲ ਦਾ, ਚੰਡੀਗੜ੍ਹ ਜੌਬ ਕਰਦੇ ਰਹੇ ਨੇ। ਭਰਾ ਇਹਨਾਂ ਦਾ ਕੈਨੇਡਾ, ਆਪਣਾ ਕਾਰੋਬਾਰ ਆ। ਇੱਛਾ ਇਹਨਾਂ ਦੀ ਕੀ ਆ? Need boy PR from Canada। ਲੜਕਾ PR ਹੋਵੇ ਕੈਨੇਡਾ ਤੋਂ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਸਰਾਂ ਗੋਤ, ਫਰੀਦਕੋਟ area, 10/10/92 date of birth, 5 foot 11 inch ਕੱਦ, BA ਕੀਤੀ ਹੋਈ ਹੈ ਜੀ ਇਹਨਾਂ ਦੇ, ਇੱਕ ਪਲੰਬਰ ਡਿਪਲੋਮਾ ਕੀਤਾ ਹੋਇਆ। ਇਕੱਲਾ ਲੜਕਾ ਇਹ, ਭੈਣ ਵੀ ਇਹਨਾਂ ਦੀ ਵਿਆਹੀ ਹੋਈ ਆ। ਜ਼ਮੀਨ 4.5 ਏਕੜ ਆ। Need girl 10+2 graduate, height 5 foot 3 inch and above, beautiful girl। ਸੋਹਣੀ ਸੁਨੱਖੀ ਲੜਕੀ, ਪਲੱਸ 2 ਕੀਤੀ ਹੋਵੇ ਜਾਂ ਫਿਰ ਗ੍ਰੈਜੂਏਟ ਹੋਵੇ, ਜਿਹਦਾ ਕੱਦ 5 ਫੁੱਟ 3 ਜਾਂ ਇਸ ਤੋਂ ਜ਼ਿਆਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਜਿੰਦਰ ਸਿੰਘ ਜੱਟ ਸਿੱਖ ਲੜਕਾ, ਧਾਲੀਵਾਲ, ਮੋਗਾ area, 1993 date of birth, 5 foot 8 inch ਕੱਦ ਆ। ਪਲੱਸ 2 ਕੀਤੀ ਹੋਈ ਹੈ, ਇੱਕ 3 ਇਅਰ ਡਿਪਲੋਮਾ ਕੀਤਾ ਉਹਨਾਂ ਦਾ। ਟਰੱਕ ਡਰਾਈਵਰ ਨੇ ਇਹ ਲਾਈਥੀਨੀਆ ਕੰਟਰੀ ਦੇ ਵਿੱਚ, ਯੂਰਪ ਦੇ ਵਿੱਚ। 3 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਭਰਾ ਮੈਰਿਡ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਦੀਪ ਸਿੰਘ ਸੁਨਿਆਰ ਲੜਕਾ, ਅਸ਼ਟ ਗੋਤ, ਜਲੰਧਰ ਏਰੀਆ, ਬਿਧੀਪੁਰ ਪਿੰਡ ਆ ਇਹਨਾਂ ਦਾ। 29 ਸਾਲ ਉਮਰ ਆ, 5 ਫੁੱਟ 7 ਇੰਚ ਕੱਦ ਆ, 10+2 ਕੁਆਲੀਫਿਕੇਸ਼ਨ ਆ। ਮਕੈਨਿਕ ਨੇ ਇਹ ਦੁਬਈ ਦੇ ਵਿੱਚ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਨੀਡ ਬਿਊਟੀਫੁਲ ਗਰਲ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੀਪਕ ਪ੍ਰਤਾਪ ਸਿੰਘ ਜੱਟ ਸਿੱਖ ਲੜਕਾ, ਸ਼ੇਰਗਿੱਲ ਗੋਤ, ਅੰਮ੍ਰਿਤਸਰ ਸਾਹਿਬ, 1/5/2000 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ। Medical stream 10+2 from Dalhousie. He is on LMIA, Surrey, Canada. Mother doing government job. ਭੈਣ ਮੈਰਿਡ, ਭਰਾ ਕੈਨੇਡਾ। ਪ੍ਰਾਪਰਟੀ ਇਹਨਾਂ ਕੋਲੇ ਸ਼ਾਹਜਹਾਨ ਯੂਪੀ ਦੇ ਵਿੱਚ ਇਹਨਾਂ ਕੋਲੇ ਵਾਹੀਯੋਗ ਪ੍ਰਾਪਰਟੀ ਆ, ਪਰੰਤੂ ਅੰਮ੍ਰਿਤਸਰ ਵਿੱਚ ਦੋ ਪਲਾਟ ਨੇ ਅਤੇ ਇੱਕ ਬਿਗ ਹਾਊਸ ਗੋਲਡਨ ਗੇਟ, ਜਲੰਧਰ ਬਾਈਪਾਸ, ਅੰਮ੍ਰਿਤਸਰ ਵਿਖੇ ਆ ਇਹਨਾਂ ਦਾ ਵਧੀਆ ਮਕਾਨ। ਤੇ wanted beautiful girl, height 5 foot 7 inch, Canada PR from India, graduate girl। ਪਹਿਲੀ ਪ੍ਰੈਫਰੈਂਸ ਇਹਨਾਂ ਦੀ ਹੈ ਵੀ ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਜਿਹਦਾ ਕੱਦ 5 ਫੁੱਟ 7 ਇੰਚ ਹੋਵੇ, ਕੈਨੇਡਾ PR ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਜਿਹੜੀ ਗ੍ਰੈਜੂਏਟ ਹੋਵੇ। ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਇਹਨਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਤਰਨਤਾਰਨ ਸਾਹਿਬ, 29/11/94 date of birth, 5 foot 6 inch ਕੱਦ ਆ। ਪਲੱਸ 2 ਅਤੇ ITI diploma ਇਹਨਾਂ ਦਾ ਕੀਤਾ ਹੋਇਆ। ਭਰਾ ਤੇ ਭੈਣ ਮੈਰਿਡ ਨੇ। ਮਾਤਾ ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਚੁੱਕੇ ਨੇ।
ਇਹਨਾਂ ਦੀ ਆਪਣੀ ਆਟਾ ਚੱਕੀ ਆ ਤੇ ਕੋਹਲੂ ਦਾ ਲੱਗਿਆ ਹੋਇਆ। ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵੇ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।